ਇੱਕ ਬੰਦੇ ਨੇ ਘੋੜਾ ਵੇਚਣਾ ਸੀ, ਜੱਟ ਨੇ। ਜੱਟ ਹੁਣ ਆਪਾਂ ਸਿੱਧਾ ਸਾਦਾ ਬੰਦਾ, ਜਜ਼ਬਾਤੀ। ਬਾਣੀਆ ਉਹਦੇ ਕੋਲ ਆਇਆ, ਕਹਿੰਦਾ ਘੋੜਾ ਦੇ ਦੇ। ਉਹ ਕਹਿੰਦਾ ਮੈਂ ਘੋੜਾ ਵੇਚਣਾ ਨਹੀਂ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ। ਕਹਿੰਦਾ 500 ਦਾ ਘੋੜਾ, 500 ਦੇ ਦੂੰ ਤੈਨੂੰ। ਬਾਣੀਆ ਕਹਿੰਦਾ 500। ਸੁਣਿਓ ਗੱਲ, ਜੱਟ ਕਹਿੰਦਾ ਵੀ ਯਾਰ 500 ਨਹੀਂ, ਮੈਂ ਤੇ ਵੇਚਣਾ ਹੀ ਨਹੀਂ, ਮੈਂ ਨਹੀਂ ਵੇਚਣਾ, ਭੱਜ ਜਾ ਇੱਥੋਂ। ਬਾਣੀਆ ਘਰੇ ਤੁਰ ਗਿਆ। ਇਹਦਾ ਘੋੜਾ ਬਿਮਾਰ ਹੋ ਗਿਆ। ਘੋੜਾ ਜਦੋਂ ਬਿਮਾਰ ਹੋਇਆ, ਇਹਨੇ ਵੇਖਿਆ ਵੀ ਇਹ ਨਹੀਂ ਬਚਦਾ। ਵੈਦ ਕਹਿੰਦਾ ਤੇਰਾ ਘੋੜਾ ਹੁਣ ਨਹੀਂ ਬਚਦਾ, ਇਹ ਤੇ ਮਰੂ। ਇਹਨੇ ਹਿਸਾਬ ਜਿਹਾ ਲਾਇਆ, ਬਾਣੀ ਕਹਿੰਦਾ, ਬਾਣੀਏ ਕੋਲ ਚਲਿਆ ਗਿਆ, ਕਹਿੰਦਾ ਸੇਠ ਜੀ, ਕਹਿੰਦੇ ਹਾਂ, ਘੋੜਾ ਜਿਹੜਾ ਮੈਂ ਹੁਣ ਸੋਚਿਆ ਵੀ ਵੇਚ ਹੀ ਦਿਆਂ, ਰਕਮ ਮੈਨੂੰ ਸੁਣੀ ਨਹੀਂ ਸੀ, ਭਲਾ ਕਿੰਨੀ ਕਹੀ ਸੀ ਤੁਸੀਂ? ਕਹਿੰਦੇ 500। ਕਹਿੰਦੇ ਚੱਲ 500 ਹੀ ਦੇ ਦਿਓ, ਪਰ ਇੱਕ ਗੱਲ ਸੁਣ ਲਿਓ, ਘੋੜਾ ਜਿਹੜਾ ਹੈ ਨਾ, ਘੋੜਾ ਉਹ ਮੇਰੇ ਘਰੇ ਬੱਝਾ, ਚੈੱਕ ਕਰ ਲਓ, ਤੇ ਆ ਪੈਸੇ ਉਹਨੇ ਦੇ ਦਿੱਤੇ 500, ਤੇ ਉਹ 500 ਲੈ ਕੇ ਅਲੋਪ ਹੀ ਹੋ ਗਿਆ ਵੀ ਹੁਣ ਤੇ ਸੇਠ ਛਿੱਤਰ ਮਾਰੂ ਵੀ ਘੋੜਾ ਤੇ ਮਰ ਗਿਆ। ਘੋੜਾ 2 ਦਿਨ ਨਹੀਂ ਕੱਢਿਆ, ਘੋੜਾ ਮਰ ਗਿਆ। 500 ਲੈ ਕੇ ਬੰਦਾ ਗਾਇਬ। ਉਹ ਬੰਦਾ ਲੱਭੇ ਹੀ ਨਾ। ਉਹ ਕਹਿੰਦੇ ਹੋਇਆ ਕੀ? ਉਹ ਹੁਣ ਬਾਣੀਆਂ ਜਿਹੜਾ ਹੈ ਉਹਨੂੰ 2, 4, 6 ਮਹੀਨੇ ਲੰਘ ਗਏ। 6 ਮਹੀਨਿਆਂ ਬਾਅਦ ਜ਼ਿਮੀਂਦਾਰ ਆਇਆ, ਬਾਣੀਆਂ ਬੜਾ ਖੁਸ਼, ਕਹਿੰਦਾ ਆਓ ਜੀ ਆਓ ਬਈ, ਲਿਆਓ ਜੀ ਚਾਹ ਪਿਆਓ, ਲਿਆਓ ਵੀ ਕਰੀਏ। ਉਹ ਹੁਣ ਅਗਲੇ ਮਿੱਠੇ ਨੇ, ਤੁਹਾਡੇ ਰੱਖਣ ਦੇ ਹੀ ਆ ਜੀ ਅਸੀਂ ਤੇ ਬਸ ਜੀ ਤੁਸੀਂ ਧਿਆਨ ਐਂ ਕਰੀ ਜਾਂਦੇ ਹੁੰਦੇ ਨੇ। ਇੱਥੋਂ ਇੱਥੇ ਪਹੁੰਚ ਗਏ ਪਿੰਡਾਂ 'ਚ, ਪੈਟਰੋਲ ਪੰਪ ਲਾ ਲਏ ਅਗਲਿਆਂ ਨੇ। ਸਾਡੇ ਵਾਲੇ ਗੰਡਾਸੇ ਚੱਕੀ ਫਿਰਦੇ ਨੇ, ਤੇਰੇ ਮਾਰਦੇ, ਤੇਰੇ ਇਦਾਂ ਕਰ ਦੂੰ, ਤੇਰੇ ਇਦਾਂ ਕਰ ਦੂੰ, ਇਹਦੇ ਕੇਸਾਂ 'ਚ ਹੀ ਉਲਝਿਆ ਫਿਰਦਾ ਹੈ। ਉਹ ਸੇਠ ਨੂੰ ਜਾ ਕੇ ਕਹਿਣਗੇ ਪਿੰਡਾਂ 'ਚ ਦੇਖਿਓ, ਨੋਟ ਕਰਿਓ ਸਾਡੇ ਤੇ ਉਹਨਾਂ 'ਚ ਫਰਕ, ਨੋਟ ਕਰਿਓ। ਉਹ ਸੇਠਾ ਤੈਨੂੰ ਪਤਾ ਨਹੀਂ, ਤੈਨੂੰ ਇਹਨੂੰ ਉਹ ਬਸ ਜੀ ਬਸ ਤੁਹਾਡੇ ਰੱਖਣ, ਐਂ ਕਰੀ ਜਾਓ, ਐਂ ਕਰੀ ਜਾਓ। ਇਹ ਐਵੇਂ ਹੀ ਰੋਬ ਮਾਰ ਮਾਰ ਕੇ, ਲੜ ਲੜ ਕੇ ਕੇਸਾਂ ਦੇ ਵਿੱਚ ਹੀ ਸਾਰਾ ਪੈਸਾ ਬਰਬਾਦ ਕਰ ਲੈਂਦੇ। ਵੱਟਾਂ ਦੇ ਝਗੜੇ, ਤੁਸੀਂ ਮਾਫ ਕਰਨਾ ਪਿੰਡਾਂ 'ਚ ਰਹਿਣ ਵਾਲੇ ਹੋ ਵੀਰੋ, ਬਾਣੀਆਂ ਦੇ ਕੇਸ ਚੱਲਦੇ ਵੇਖੇ ਆ? ਡਾਂਗਾਂ ਖੜਕਦੀਆਂ ਕਿੰਨੀਆਂ ਕਿ ਦੱਸਿਓ, ਗੰਡਾਸਿਆਂ ਨਾਲ ਵੱਢਤਾ ਬਾਣੀਏ ਨੇ ਬਾਣੀਆਂ, ਬੋਲਿਓ ਜਰਾ। ਤੇ ਜੱਟਾਂ ਨੇ ਜੱਟ ਵੱਢ ਤੇ ਟੁੱਕ ਤੇ, ਸਾਡੇ ਤੇ ਤੇ ਉਹੀ ਛੱਬੀਆਂ ਬਣੀਆਂ ਰਹਿੰਦੀਆਂ ਨੇ ਦੰਦ ਤੋੜ ਤੇ। ਚੱਲਦਾ ਕਿ ਨਹੀਂ? ਤੇ ਪਿੰਡਾਂ 'ਚ ਬਾਣੀਏ ਕਿੰਨੇ ਕੁ ਬਾਣੀਆਂ ਨੂੰ ਵੰਡਦੇ ਆ ਬਈ? ਸਾਡੇ 'ਚ ਫਰਕ ਹੈਗਾ ਕਿ ਨਹੀਂ ਹੈਗਾ? ਰੋਬ ਅਗਲੇ ਦਾ ਝੱਲ ਲੈਂਦੇ ਕਿ ਨਹੀਂ? ਜੇ ਬੰਦਾ ਕੁਝ ਉੱਚਾ ਨੀਵਾਂ ਬੋਲ ਜੇ ਬਰਦਾਸ਼ਤ ਕਰ ਲੈਂਦੇ ਕਿ ਨਹੀਂ? ਸਾਡੇ ਨਾਲੋਂ ਸਹਿਣਸ਼ੀਲਤਾ ਉਹਨਾਂ 'ਚ ਵੱਧ ਹੈਗੀ ਹੈ ਕਿ ਨਹੀਂ? ਤੇ ਸਾਨੂੰ ਸਾਡੇ ਢਾਡੀ ਆਉਣਗੇ, ਉਹ ਵੀ ਦੱਬੀ ਤੁਰੇ ਜਾਣਗੇ, ਐਂ ਕਰਦੇ ਨੇ, ਇਹ ਐਂ ਕਰਦੇ ਨੇ। ਗਾਉਣ ਵਾਲੇ ਆਉਣਗੇ, ਉਹ ਬੰਦੂਕਾਂ, ਜੱਟ ਐਂ ਕਰਦਾ, ਜੱਟ ਐਂ ਕਰਦਾ, ਜੱਟ ਖਨੀ ਕਿੱਥੇ ਫੈਰ ਕਰਦਾ। ਸੱਚ ਹੈ ਕਿ ਨਹੀਂ? ਬੋਲੋ ਜੀ। ਕਦੇ ਤੁਸੀਂ ਗੀਤ ਸੁਣਿਆ ਬਾਣੀਆਂ ਫੈਰ ਕਰਦਾ? ਸੁਣਿਆ? ਜੱਟ ਫੈਰ ਕਰਦਾ। ਫਿਰ ਜੇਲ੍ਹਾਂ 'ਚ ਕੌਣ ਜਾਂਦਾ? 26 ਕਿਹਦੇ ਤੇ ਹੁੰਦੀ ਹੈ? 302 ਦਾ ਪਰਚਾ ਕਿਹਦੇ ਤੇ ਹੁੰਦਾ ਹੈ? ਤੇ ਫਿਰ ਇਹ ਬੇੜਾ ਬਹਾਉਂਦੇ ਨੇ, ਸਾਡਾ ਫਾਇਦਾ ਕਰਦੇ ਨੇ ਕਿ ਨੁਕਸਾਨ ਕਰਦੇ ਨੇ? ਗਾਉਣ ਵਾਲੇ ਗੱਜ ਕੇ ਨੁਕਸਾਨ ਕਰਦੇ ਨੇ। ਹੁਣ ਸਾਡੇ ਵਰਗੇ ਆਉਣਗੇ ਢੱਡ ਸਰੰਗੀਆਂ ਲੈ ਕੇ, ਇਹ ਐਂ ਕਰਤਾ ਸਿੱਖਾਂ ਨੇ, ਐਂ ਕਰਤਾ, ਉਸ ਵੇਲੇ ਕਰਤਾ, ਸਮਾਂ ਉਦੋਂ ਦਾ ਹੋਰ ਸੀ। ਹੁਣ ਸਾਨੂੰ ਕਲਮਾ ਪੜਾਉਣ ਦੀ ਗੱਲ ਕਰੋ, ਪੜਾਉਣ ਦੀ ਗੱਲ ਕਰੋ, ਹੁਣ ਸਾਡੇ ਦਿਮਾਗ ਨੂੰ ਸਿਆਣਾ ਕਰੋ। ਅਸੀਂ ਜੇਲ੍ਹਾਂ 'ਚ ਹੀ ਰੋਟੀਆਂ ਖਾਣੀਆਂ ਯਾਰ, ਅਸੀਂ ਇਹਨਾਂ ਕੰਮਾਂ ਜੋਗੇ ਹੀ ਬਣੇ ਆ ਵੀ ਲੜੀ ਤੁਰੇ ਜਾਈਏ। ਦਿਮਾਗ ਕਿੱਦੇ ਕੰਮ ਕਰੇਗਾ ਸਾਡਾ? ਤੁਸੀਂ ਨਿੱਕੇ ਨਿੱਕੇ ਨਿਆਣਿਆਂ ਦੇ ਦਿਮਾਗ 'ਚ ਭਰ ਕੇ ਕੈਨੇਡਾ ਚਾੜ ਤੇ ਉੱਥੇ ਵੀ ਕਈ ਲੜੀ ਜਾਂਦੇ ਨੇ ਕੈਨੇਡਾ ਜਾ ਕੇ ਵੀ। ਭਰ ਕੇ ਕੀ ਭੇਜਿਆ ਦਿਮਾਗ 'ਚ, ਖੂਨ ਕਿੱਦਾਂ ਦਾ ਕਰੀ ਜਾਂਦੇ ਤੁਸੀਂ ਬੰਦੇ ਦਾ? ਕਾਇਮ ਕਰੋ ਮਾੜਾ ਜਿਹਾ ਇਹਨੂੰ, ਦਿਮਾਗ ਚਲਾਵੇ ਇਹ। ਹੱਥ ਪੈਰ ਜੇ ਚਲਾਈ ਜਾਂਦਾ, ਦਿਮਾਗ ਚਲਾਵੇ। ਬਾਣੀਏ ਦਿਮਾਗ ਚਲਾਉਂਦੇ ਆ ਵੀਰੋ। ਉਹ ਸਾਡੇ ਬਾਕੀ ਦੇ ਉੱਥੇ ਹੀ ਰਹਿੰਦੇ ਐ, ਉਹ ਪਿੰਡਾਂ ਦੇ ਵਿੱਚ ਬੈਠੇ ਨਿੱਕੀ ਜੀ ਹੱਟੀ ਹੁੰਦੀ ਐ, ਨਿੱਕੀ ਜੀ ਹੱਟੀ, ਸਾਰਾ ਪਿੰਡ ਕਰਜ਼ਾਈ ਕਰੀ ਬੈਠਾ ਹੁੰਦਾ, ਹੁੰਦਾ ਕਿ ਨਹੀਂ ਬੋਲੋ? ਸਾਰਾ ਪਿੰਡ ਕਰਜ਼ਾਈ ਕਰਕੇ ਰੱਖਿਆ, ਨਿੱਕੀ ਜੀ ਹੱਟੀ। ਅਗਲਿਆਂ ਨੂੰ ਹਿਸਾਬ ਹੈ, ਦਿਮਾਗ ਕੰਮ ਕਰਦਾ ਉਹਨਾਂ ਦਾ। ਸਾਹਮਣੇ ਐਗਜ਼ਾਮਪਲ ਹੈ ਕਿ ਨਹੀਂ? ਫਰਕ ਹੈਗਾ ਕਿ ਨਹੀਂ? ਫਿਰ ਤੁਹਾਨੂੰ ਸਮਝ ਆਊ ਵੀ ਅੱਜ ਦਾ ਹਿੰਦੂ ਅੱਜ ਰਾਜ ਕਿਵੇਂ ਕਰ ਰਿਹਾ ਬਹਿ ਕੇ, ਤੁਹਾਡੇ ਸਮਝ ਆਊ ਇਹ ਲੋਕੀ ਜਜ਼ਬਾਤੀ ਨਹੀਂ, ਇਹ ਦਿਮਾਗੀ ਨੇ। ਇਹ ਜਦੋਂ ਵਰਤਦੇ ਨੇ ਦਿਮਾਗ ਵਰਤਦੇ ਨੇ। ਇਹ ਸਾਡੇ ਨਾਲੋਂ ਤਿੱਖੇ ਨੇ, ਤੇਜ਼ ਨੇ, ਦਿਮਾਗ ਵਰਤਦੇ ਨੇ। ਆਪਾਂ ਜਜ਼ਬਾਤੀ ਲੋਕ ਇਮੋਸ਼ਨਲੀ ਹੋ ਕੇ ਫੈਸਲੇ ਲੈਂਦੇ ਆ। ਹੁਣ ਗੱਲ ਚੱਲਦੀ ਸੀ ਬਾਣੀਏ ਨੂੰ, ਉਹ ਬਾਣੀਏ ਜੱਟ ਜਦੋਂ ਗਿਆ ਕਹਿੰਦਾ ਬਾਹਲੀਆਂ ਗਾਲਾਂ ਕੱਢੂ ਮੈਨੂੰ। ਹੁਣ ਬਾਣੀਆ ਵਿਚਾਰਾ ਕੀ ਗਾਲਾਂ ਕੱਢਦਾ, ਉਹ ਕਹਿੰਦਾ ਇਹ ਹਾਂ ਲਾਲਾ ਕਿਵੇਂ ਐ? ਕਹਿੰਦੇ ਆ ਗਏ, ਆਹਾ ਹਾ ਹਾ, ਲੈ ਬਈ ਲਿਆਓ ਇਹਨੂੰ ਚਾਹ ਪਿਆਓ, ਇਹਨੂੰ ਪ੍ਰਸ਼ਾਦਾ ਛਕਾਓ ਇਹਨੂੰ। ਉਹ ਕਹਿੰਦਾ ਯਾਰ ਮੈਨੂੰ ਤੇ ਇਹਨੇ ਕਹਿਣਾ ਸੀ ਵੀ ਘੋੜਾ ਤਾਂ ਤੇਰਾ ਮਰ ਗਿਆ, ਇਹ ਮੇਰੀ ਸੇਵਾ ਕਰਦਾ। ਕਹਿੰਦਾ ਸੇਠ ਸਾਹਿਬ ਦੱਸਿਓ ਖਾਂ ਭਲਾ ਤੁਸੀਂ ਕੀਤਾ ਕੀ? ਕਹਿੰਦੇ ਘੋੜਾ ਤੇਰਾ ਮਰ ਗਿਆ ਸੀ। ਕਹਿੰਦੇ ਹਾਂ। ਕਹਿੰਦੇ ਬਾਣੀਆ ਮੈਂ। ਕਹਿੰਦੇ ਫੇਰ? ਕਹਿੰਦੇ ਮੈਂ ਕੀ ਕੀਤਾ, ਪਰਚੇ ਲਵਾਤੇ ਬਈ 1 ਰੁਪਈਏ ਦੀ ਲਾਟਰੀ, ਤੇ ਜਿਹੜਾ ਲਾਟਰੀ ਜਿੱਤ ਗਿਆ ਉਹਨੂੰ ਘੋੜਾ ਮਿਲੂ। ਹੁਣ ਕਹਿੰਦੇ 1 ਰੁਪਈਏ ਦੀ ਲਾਟਰੀ 5000 ਬੰਦੇ ਨੇ ਪਾਤੀ। ਕਿੰਨਾ ਹੋ ਗਿਆ ਭਲਾ? ਪੈਸਾ ਕਿੰਨਾ ਇਕੱਠਾ ਕਰ ਲਿਆ ਉਹਨੇ? 5000। 5000 ਇਕੱਠਾ ਕਰ ਲਿਆ। ਕਹਿੰਦੇ ਫੇਰ? ਕਹਿੰਦਾ ਜਿਹਦੀ ਲਾਟਰੀ ਨਿਕਲੀ ਉਹਨੂੰ ਕਿਹਾ ਵੀ ਉੱਥੇ ਘੋੜਾ ਹੈ। ਤਬੇਲੇ 'ਚ ਗਿਆ, ਘੋੜਾ ਮਰਿਆ ਪਿਆ। ਉਹ ਕਹਿੰਦਾ, ਉਹਨੇ ਰੌਲਾ ਪਾ ਲਿਆ, ਕਹਿੰਦਾ ਘੋੜਾ ਤੇ ਮਰਿਆ ਪਿਆ। ਕਹਿੰਦੇ ਮੈਂ ਤੇ ਕਿਹਾ ਹੀ ਨਹੀਂ ਸੀ ਵੀ ਘੋੜਾ ਮਰਿਆ ਹੋਊ, ਮੈਂ ਤੇ ਕਿਹਾ ਵੀ ਘੋੜਾ ਮਿਲੂ, ਮੈਂ ਤੇ ਕਿਤੇ ਨਹੀਂ ਕਿਹਾ ਵੀ ਘੋੜਾ ਮਰਿਆ ਹੋਊ, ਮੈਂ ਤੇ ਕਿਹਾ ਸੀ ਘੋੜਾ ਮਿਲੂ। ਕਹਿੰਦੇ ਉਹ ਕਲੇਸ਼ ਪਾ ਕੇ ਬਹਿ ਗਿਆ, ਮੈਂ ਥਾਣੇ ਜਾਊਂ। ਮੈਂ ਕਿਹਾ ਕਿੰਨੇ ਪੈਸੇ ਲੱਗੇ ਸੀ ਤੇਰੇ? ਕਹਿੰਦਾ 1 ਰੁਪਈਆ। ਲਾਟਰੀ ਕਿੰਨੇ ਦੀ ਸੀ? ਕਹਿੰਦਾ 1 ਦੀ। ਕਹਿੰਦੇ ਆ ਚੱਕ ਤੇਰਾ 1। ਕਹਿੰਦੇ ਉਹਦਾ ਮੈਂ 1 ਰੁਪਈਆ ਮੋੜਤਾ, ਆਪਾਂ ਨੂੰ 5000 ਬਣ ਗਿਆ। ਕਹਿੰਦੇ ਅਸੀਂ ਬਾਣੀਏ ਹੁੰਨੇ ਆ। ਓ ਜੱਟਾ ਤੂੰ ਐਵੇਂ ਡਰੀ ਜਾਂਦਾ, ਤੂੰ ਐਵੇਂ 500 ਦਾ ਫਿਕਰ ਕਰੀ ਜਾਂਦਾ ਯਾਰ, ਆਪਾਂ ਤੇ ਤੂੰ ਪਰਵਾਹ ਨਾ ਕਰ, ਤੂੰ ਰੋਟੀ ਪਾਣੀ ਖਾ, ਜੇ ਗਾਂਹ ਘੋੜਾ ਵੇਚਣਾ ਹੋਇਆ ਫਿਰ ਦੱਸੀਂ, ਅੱਗੇ ਲੋੜ ਲਾੜ ਹੋਈ ਜੇ ਹੈ ਬਈ। ਸੋ ਮੈਂ ਕਹਿਣਾ ਪਤਾ ਕੀ ਹੈ, ਮੈਂ ਕਹਿਣਾ ਇਹ ਹੈ, ਇਹ ਲੋਕ ਦਿਮਾਗੀ ਨੇ, ਹੈਗੇ ਕਿ ਨਹੀਂ? ਤੁਹਾਡਾ ਵਾਹ ਪੈਂਦਾ ਕਿ ਨਹੀਂ? ਪਿੰਡਾਂ 'ਚ ਪੈਂਦਾ ਹੈ, ਸ਼ਹਿਰਾਂ 'ਚ ਪੈਂਦਾ ਹੈ। ਗਲ ਪੈ ਜਿਓ ਜਾ ਕੇ, ਹੱਥ ਐਂ ਹੱਥ ਜੋੜ ਲੈਣੇ, ਤੁਸੀਂ ਗਲ ਪਈ ਜਾਇਓ, ਉਹ ਐਂ ਹੱਥ ਜੋੜੀ ਜਾਏ, ਪਰ ਅਗਲੇ ਦੀ ਕਲਮ ਚੱਲਦੀ ਹੈ। ਸਭ ਅੰਗੂਠੇ ਲਵਾ ਕੇ ਰੱਖੇ ਹੁੰਦੇ ਨੇ। ਬੜੀ ਟੈਕਨੀਕ ਆਉਂਦੀ ਹੈ, ਟੈਕਨੀਕ, ਤਰੀਕਾ। ਆਪਾਂ ਗਾਲ ਤੇ ਗਾਲ, ਗਾਲ ਤੇ ਗਾਲ, ਸਾਨੂੰ ਗਾਲਾਂ ਪੁੱਛ ਲਓ ਜਿਹੜੇ ਮਰਜ਼ੀ ਬੰਦੇ ਨੂੰ ਛੇੜ ਲਓ, ਤਪਿਆ ਹੀ ਪਿਆ। ਅਸੀਂ ਤੇ ਐਂ ਕਰ ਦਿੰਨੇ ਹਾਂ, ਅਸੀਂ ਐਂ ਕਰ ਦਿੰਦੇ ਹਾਂ। ਜਿੰਨਾ ਗਾਣਾ ਹਥਿਆਰਾਂ ਵਾਲਾ ਹੋਵੇ, ਮਾਰ ਕੁਟਾਈ, ਉਹ ਪੁਰਾਣੀਆਂ ਫਿਲਮਾਂ ਕਿਹੋ ਜਿਹੀਆਂ ਉਹਦੇ, ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਜੱਟ ਸੂਰਮੇ, ਹੈ ਕਿ ਨਹੀਂ? ਹੋਰ ਕੀ ਸੀ? ਜੱਟ ਦਾ ਲਲਕਾਰਾ, ਲਲਕਾਰਾ ਜੱਟੀ ਦਾ। ਲੈ ਜੱਟ ਤੇ ਜ਼ਮੀਨ, ਜੱਟ ਦਾ ਬਦਲਾ, ਆਹੀ ਕੋਈ ਸੀ ਜੱਟ ਸੂਰਮੇ। ਇਹੋ ਜਿਹਾ ਐਕਟਰਾਂ ਨੇ, ਇਹਨਾਂ ਨੇ ਮੁੜ ਕੇ ਗਾਇਕਾਂ ਨੇ, ਮੁੜ ਕੇ ਸਾਡੇ ਵਰਗੇ ਪ੍ਰਚਾਰਕਾਂ ਨੇ ਇਹਨਾਂ ਨੂੰ ਫੂਕ ਛਕਾ ਛਕਾ ਕੇ ਹੋਰ ਹੀ ਕੁਝ ਬਣਾਤਾ। ਫੂਕ ਛਕਾਈ ਕਿ ਨਹੀਂ? ਫਾਇਦਾ ਕੀਤਾ ਕਿ ਨੁਕਸਾਨ ਕੀਤਾ? ਉਹ ਜੇਲ੍ਹਾਂ 'ਚ ਕਲਾਕਾਰ ਗਏ ਕਿ ਜੱਟ ਗਏ? ਬੋਲੋ, ਢਾਡੀ ਗਏ ਕਿ ਜੱਟ ਗਏ? ਪਰਚੇ ਜੱਟਾਂ ਤੇ ਹੋਏ ਕਿ ਕਲਾਕਾਰਾਂ ਤੇ ਹੋਏ? ਅਗਲੇ ਤੇ ਗੀਤ ਗਾ ਕੇ ਉਹ ਗਏ, ਕਹਿਣਗੇ ਅਣਖ ਦੀ ਗੱਲ ਹੈ ਯਾਰੋ, ਅਣਖ ਅਣਖ ਏਦਾਂ ਹੁੰਦੀ ਹੈ ਕਿਤੇ? ਕਿਹੜੀਆਂ ਗੱਲਾਂ ਕਰਦੇ ਤੁਸੀਂ? ਖੜੇ ਕਿੱਥੇ ਐ ਤੁਸੀਂ? ਸਾਨੂੰ ਕਮਲੇ ਕਰੀ ਜਾਂਦੇ ਐ, ਦਿਮਾਗ 'ਚ ਭਰ ਭਰ ਕੇ ਫੂਕ ਛਕਾਈ ਜਾਂਦੇ ਐ, ਛਕਾਈ ਜਾਂਦੇ ਐ, ਆਪਾਂ ਛਕੀ ਜਾਂਦੇ ਆ। ਵੀਰੋ, ਖੀਰਾਂ ਛਕਿਆ ਕਰੋ, ਕੜਾਹ ਛਕਿਆ ਕਰੋ, ਫੂਕ ਨਾ ਛਕਿਆ ਕਰੋ। ਤੇ ਪਰ ਤੁਸੀਂ ਛਕਦੇ ਐ ਖੁਸ਼ ਹੋ ਕੇ। ਆ ਜਿਹੜਾ ਮਰਜ਼ੀ ਗੀਤ ਆਵੇ ਜੱਟਾਂ ਵਾਲਾ, ਐ ਕਰਤਾ ਐ ਕਰਤਾ, ਬਹੁਤ ਚੱਲਦਾ ਹੈ। ਤੇ ਜੇ ਗੱਲ ਹੋਵੇ ਸਿਆਣੇ ਵਾਲੇ ਗੀਤ ਆਵੇ ਵੀ ਆਹਾ ਹਾ ਗੱਲਾਂ ਬੜੀਆਂ ਕਮਾਲ ਦੀਆਂ, ਉਹਨੂੰ ਨਹੀਂ ਸੁਣਦਾ ਕੋਈ। ਇਹਨਾਂ ਨੂੰ ਪਸੰਦ ਹੀ ਇਹ ਹੈ। ਇੱਥੇ ਮੈਂ ਹੁਣ ਸਾਖੀ ਸ਼ੁਰੂ ਕਰ ਲਾਂ ਨਾ ਵੀ ਐ ਬਰਛਾ ਮਾਰਿਆ ਐ, ਇੱਥੇ ਵਿੱਚ ਬੈਠੇ ਹੀ ਐ ਕਰੀ ਜਾਣਗੇ ਵੀ ਆਹਾ ਵੀ ਤੈਂ ਹੀ ਮਾਰਤਾ ਬਰਛਾ ਜਿਵੇਂ ਹੈ ਕਿ ਨਹੀਂ ਗੱਲ? ਸਾਨੂੰ ਐ ਨਜ਼ਾਰਾ ਜਿਹਾ ਆਉਂਦਾ। ਤੇ ਜੇ ਵਿੱਚ ਕੋਈ ਇੱਥੇ ਸਾਡੇ ਬਾਣੀਆਂ ਬੈਠਾ ਹੋਵੇ ਵਿੱਚ ਇੱਥੇ, ਉਹਨੇ ਵੇਖਣਾ ਵੀ ਇਹ ਕਰਦੇ ਕੀ, ਉਹ ਇਕੱਠਾ ਜਿਹਾ ਹੋਈ ਜਾਊ ਵੀ ਕਿਤੇ ਕਿੱਧਰ ਨੂੰ ਨਾ ਮਾਰਦੇ ਬਰਛਾਏ, ਜਿਹੜੇ ਹਿਸਾਬ ਨਾਲ ਇਹ ਟੇਢਾ ਡਿੰਗਾ ਜਿਹਾ ਹੋਈ ਜਾਂਦਾ, ਇੱਥੇ ਵਿੱਚ ਵਿਚਾਰਾ ਬਹਿ ਜੇ ਆ ਕੇ ਫਸ ਜਾਂਦਾ ਹੈ। ਦਿਮਾਗ ਵਾਲੇ ਆ ਅਗਲੇ, ਹੈ ਕਿ ਨਹੀਂ ਗੱਲ? ਹੁਣ ਮੈਨੂੰ ਇਹ ਦੱਸੋ, ਸਾਡੇ ਵਾਲਿਆਂ ਨੂੰ ਪੰਪ ਦਈਏ ਕਿ ਇਹਨਾਂ ਨੂੰ ਸਮਝਾਈਏ, ਅਕਲ ਦਈਏ? ਵੀਰੋ, ਖਮਿਆਜਾ ਭੁਗਤਣਾ ਪੈਂਦਾ ਹੈ। ਅਕਲ ਦੀਆਂ ਗੱਲਾਂ ਕਰੋਗੇ ਇਹ ਮਾਰਨ ਪੈਂਦੇ ਐ, ਇਹ ਗਲ ਪੈਂਦੇ ਐ, ਕਹਿਣਗੇ ਕਮਲੇ ਐ, ਇਹ ਪਾਗਲ ਐ, ਇਹ ਸਾਨੂੰ ਬੁੱਧੂ ਬਣਾਉਂਦੇ ਐ। ਦਿਮਾਗ ਦੀ ਗੱਲ ਕਰਨ ਵਾਲੇ ਨੂੰ ਇਹ ਪਾਗਲ ਸਮਝਦੇ ਐ, ਦਿਮਾਗ ਨੂੰ ਵਰਤਣ ਵਾਲੇ ਨੂੰ ਕਮਲਾ ਸਮਝਦੇ ਐ। ਪਰ ਮੇਰੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਇਹਨਾਂ ਨੇ ਦਿਮਾਗ ਨੂੰ ਚਲਾਉਣ ਦੀ ਮਨ ਮਨ ਮਨ, ਮਾਈਂਡ ਮਾਈਂਡ ਦੀ ਗੱਲ ਕੀਤੀ। ਸਾਰਾ ਗੁਰੂ ਗ੍ਰੰਥ ਸਾਹਿਬ ਦਿਮਾਗ ਦੀ ਗੱਲ ਕਰਦਾ ਹੈ।